ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਅੱਜ ਇੱਕ ਮਾਤਾ ਕੋਲੇ ਪਹੁੰਚੇ ਆਪਾਂ ਘਰੇ। ਮਾਤਾ ਜੀ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ।
ਮਾਤਾ ਜੀ, ਜਿਹੜੇ ਸਿੰਥੈਟਿਕ ਨਸ਼ੇ ਚੱਲ ਰਹੇ ਆ, ਚਿੱਟਾ ਨਸ਼ਾ, ਜਿਹਦੇ ਨਾਲ ਮਾਵਾਂ ਦੇ ਪੁੱਤ ਮਰ ਰਹੇ ਆ, ਬੰਦ ਹੋਣੇ ਚਾਹੀਦੇ ਜੀ?
ਹਾਂਜੀ, ਹੋਣੇ ਚਾਹੀਦੇ ਆ।
ਤੇ ਖਸ ਖਸ ਖੇਤੀ ਲਾਗੂ ਹੋਣੀ ਚਾਹੀਦੀ ਹੈ ਜੀ, ਜਿਹਦੇ ਨਾਲ ਅੱਜ ਤੱਕ ਕਿਸੇ ਦੇ ਕਦੇ ਕੋਈ ਨੁਕਸਾਨ ਨਹੀਂ ਹੋਇਆ, ਕੋਈ ਕਿਸੇ ਦੀ ਮੌਤ ਨਹੀਂ ਹੋਈ, ਉਹ ਲਾਗੂ ਹੋਣੀ ਚਾਹੀਦੀ ਹੈ ਜੀ?
ਹੋਣੀ ਚਾਹੀਦੀ ਹੈ।
ਤੇ ਇਨਸਾਫ ਟੀਮ ਜਿੰਦਾਬਾਦ। ਇਨਸਾਫ ਟੀਮ ਦਾ ਸਾਥ ਦਿੰਦੇ ਹੋ ਤੁਸੀਂ?
ਹਾਂਜੀ, ਦਿੰਦੇ ਹਾਂ।
ਤੇ ਜੇ ਕੋਈ ਜਿਹੜੇ ਆਪਾਂ ਆਮ ਆਦਮੀ ਪਾਰਟੀ ਦੇ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ ਦੇ 92 ਪਾਰਟੀ ਮੈਂਬਰ ਜਿਤਾਏ ਸੀਗੇ, ਤੇ ਜੇ ਉਹ ਖਸ ਖਸ ਖੇਤੀ ਦੀ ਮੰਗ ਇਨਸਾਫ ਟੀਮ ਪੰਜਾਬ ਦੀ ਨਹੀਂ ਪੂਰੀ ਕਰਦੇ, ਤਾਂ ਫਿਰ ਵੋਟਾਂ ਬਾਰੇ ਕਿਵੇਂ ਕਰੋਗੇ ਤੁਸੀਂ? ਅੱਗੇ ਤੋਂ ਸੋਚੋਗੇ, ਆਮ ਆਦਮੀ ਪਾਰਟੀ ਨੂੰ ਪਾਉਂਗੇ ਕਿ ਸੋਚੋਗੇ ਜੀ?
ਸੋਚਾਂਗੇ, ਜਿਹੜੇ ਕੋਈ ਉਹ ਕਰੂਗਾ ਚਿੱਟਾ ਬੰਦ।
ਠੀਕ ਹੈ ਜੀ, ਜਿਹੜਾ ਚਿੱਟਾ ਬੰਦ ਕਰੋਗੇ ਉਹਨੂੰ ਪਾਉਂਗੇ। ਤੁਹਾਡੀ ਬਹੁਤ ਵਧੀਆ ਸੋਚ ਹੈ ਮਾਤਾ ਜੀ। ਤੇ ਵੀਡੀਓ ਨੂੰ ਸਾਰੇ ਭਰਾ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਇਨਸਾਫ ਟੀਮ ਪੰਜਾਬ ਦਾ ਵੱਧ ਤੋਂ ਵੱਧ ਸਾਥ ਦਿਓ। ਮਾਤਾ ਭੈਣਾਂ ਵੀ ਅੱਗੇ ਆਓ ਮਾਵਾਂ ਦੇ ਪੁੱਤ ਚਿੱਟਿਆਂ ਤੋਂ ਬਚਾਉਣ ਲਈ, ਤਾਂ ਜੋ ਖਸਖਸ ਦੀ ਖੇਤੀ ਲਾਗੂ ਹੋ ਸਕੇ। ਤੇ ਤੁਹਾਡੇ ਭਰਾ ਦੇ ਚੈਨਲ ਜੱਟ ਬਾਬੇ ਨੂੰ ਵੱਧ ਤੋਂ ਵੱਧ ਸਾਰੇ ਭਰਾ ਫੋਲੋ ਵੀ ਬਾਈ ਜ਼ਰੂਰ ਕਰੋ। ਧੰਨਵਾਦ ਜੀ। ਧੰਨਵਾਦ ਮਾਤਾ ਜੀ।
ਧੰਨਵਾਦ।